ਨਹੀਂ ਜੀ ਇਹ ਗੱਲ ਝੂਠਿਆ ਆ ਤੁਸੀਂ ਦੇਖ ਸਕਦੇ ਹੋ ਵੀ ਇਹ ਨਸ਼ਿਆਣਾ ਨਹੀਂ ਕੁਝ ਵੀ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਸਰ ਮੇਰਾ ਨਾਮ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਸਾਸਰੀ ਕਾਲ ਕਹਿੰਦਾ ਵਾ ਮੇਰਾ ਨਾਮ ਅਲੀ ਜੇ ਤੇ ਮੈਂ ਅੰਮ੍ਰਿਤਸਰ ਜੇਮ ਤੋਂ ਬਿਲੋਂਗ ਕਰਦਾ ਵਾ ਤੇ ਮੇਰੇ ਕੋਲ ਸਾਹਿਬ ਅੱਜ ਨਾਲ ਖੜੇ ਨੇ ਆਪਾਂ ਇੱਕ ਬਹੁਤ ਹੀ ਵੱਡਾ ਕੰਪੀਟੀਸ਼ਨ ਕਰਾਇਆ ਓਪਨ ਆਰਨਰਸ ਲਈ ਚੈਂਪੀਅਨਸ਼ਿਪ ਕਰਵਾਈ ਹੈ ਜਿਹਦੇ ਵਿੱਚ ਵੱਖ-ਵੱਖ ਸਤਾਨਾਂ ਤੋਂ ਆ ਕੇ ਪਲੇਅਰਾਂ ਨੇ ਪਾਰਟਿਸਿਪੇਟ ਕੀਤਾ ਵਾ ਤੁਸੀਂ ਦੇਖ ਸਕਦੇ ਹੋ ਮੁੰਡਿਆਂ 'ਚ ਬਹੁਤ ਉਤਸ਼ਾਹ ਵਾ ਤੇ ਜਿਹੜੇ ਆਪਣੇ ਕੋਚ ਸਾਹਿਬ ਗਿਨੇ ਹਰਪੀ ਸਿੰਘ ਪ੍ਰੇਤਾ ਜੀ ਇਹ ਹਰ ਸਾਲ ਹਰ ਸਾਲ ਚ ਤਿੰਨ ਤੋਂ ਚਾਰ ਇਵੈਂਟ ਕਰਵਾਉਂਦੇ ਰਹਿੰਦੇ ਨੇ ਮੁੰਡਿਆਂ ਲਈ ਕਿ ਮੁੰਡੇ ਸਪੋਰਟਸ ਨਾਲ ਜੁੜੇ ਰਹਿਣ ਤੇ ਮੈਂ ਸਰਕਾਰਾਂ ਅੱਗੇ ਵੀ ਇਹੀ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਸਪੋਰਟ ਕਰਿਆ ਕਰੋ ਸਪੋਰਟਸ ਕਲਚਰ ਚ ਪੈਸਾ ਇਨਵੈਸਟ ਕਰਿਆ ਕਰੋ ਤਾਂ ਜੋ ਕਿ ਇਹੋ ਜਿਹੇ ਉਪਰਾਲੇ ਹਰ ਟੂਰਨਾਮੈਂਟ ਚ ਹੁੰਦੇ ਰਹਿਣ ਤੇ ਮੁੰਡੇ ਸਪੋਰਟਸ ਨਾਲ ਜੁੜੇ ਰਹਿਣ ਕਿੰਨੀ ਉਮਰ ਦੇ ਨੌਜਵਾਨਾਂ ਨੇ ਹਿੱਸਾ ਲਿਆ ਜੀ ਸਰ ਨੌਜੋ ਏਜ ਲਿਮਟ ਇਹਦੇ ਚ ਕੋਈ ਵੀ ਨਹੀਂ ਗਈ ਭਾਵੇਂ ਤੁਸੀਂ 18 ਸਾਲ ਦੇ ਹੋ 14 ਸਾਲ ਦੇ ਹੋ 15 ਸਾਲ ਦੇ ਹੋ 50 ਸਾਲ ਦੇ ਹੋ 60 ਸਾਲ ਦੇ ਹੋ ਇਸ ਦਾ ਇਹਦੇ ਵਿੱਚ ਕੋਈ ਮੈਟਰ ਨਹੀਂ ਗਾ 스포츠 ਵਿੱਚ ਤੁਸੀਂ ਜਿਹੜੀ ਮਰਜ਼ੀ ਏਜ ਦੇ ਵਿੱਚ ਤੁਸੀਂ ਪਲੇ ਕਰ ਸਕਦੇ ਹੋ ਪੰਜਾ ਲੜਾਉਣ ਦੇ ਵਿੱਚ ਜਿੱਤਣ ਵਾਲੇ ਨੂੰ ਕੀ ਹੋਈ ਨਾ ਸਰ ਪੰਜਾ ਲੜਾਉਣ ਦੇ ਵਿੱਚ ਆਪਾਂ ਹਮੇਸ਼ਾ ਹੀ ਆਪਣੇ ਕੋਲੋਂ ਇਨਵੈਸਟਮੈਂਟ ਕਰਕੇ ਆਪਣੀ ਸੇਵਿੰਗ ਦੇ ਪੈਸੇ ਜੋੜ ਜੁੜ ਕੇ ਮੁੰਡਿਆਂ ਲਈ ਮੈਡਲ ਸਰਟੀਫਿਕੇਟ ਟਰੋਫੀਜ਼ ਕੈਸ਼ ਪ੍ਰਾਈਜ਼ ਤੇ ਹੋਰ ਵੀ ਸਪਲੀਮੈਂਟਸ ਸਹੂਲਤ ਪ੍ਰਦਾਨ ਕਰਵਾਂਦੇ ਆਂ ਸਰ ਮੁੰਡੇ ਤੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਪੰਜਾਬ ਦੇ ਹਰ ਜ਼ਿਲ੍ਹੇ ਤੋਂ ਮੁੰਡੇ ਆਏ ਨੇ ਅੰਮ੍ਰਿਤਸਰ ਪਠਾਨਕੋਟ ਜਲੰਧਰ ਲੁਧਿਆਣਾ ਨਵਾਂ ਸ਼ਹਿਰ ਹੁਸ਼ਿਆਰਪੁਰ ਵੱਖ-ਵੱਖ ਸਤਾਨਾਂ ਤੋਂ ਪਲੇਅਰ ਆਏ ਨੇ ਅਲੀ ਜੀ ਜਿਵੇਂ ਦੇਖਦੇ ਹੋ ਨੌਜਵਾਨ ਜਿਹੜੇ ਪੀਸ ਦੇਖਣਾ ਚਾਹੁੰਦੇ ਹੋ ਜਿਹੜੇ ਆnde ਜੀ ਨੌਜਵਾਨ ਪੰਜਾਬ ਦੇ ਨੇ ਨਸ਼ੇੜੀ ਬੰਦੇ ਜਾ ਰਹੇ ਨੇ ਸਰ ਐਦਾ ਦੀ ਕੋਈ ਗੱਲ ਨਹੀਂ ਪੰਜਾਬ ਪੰਜਾਬ ਦੇ ਮੁੰਡੇ ਬਹੁਤ ਤਗੜੇ ਨੇ ਪੰਜਾਬ ਸਟੇਟ ਦੀ ਡੈਲ ਹੀ ਬੜੀ ਹੈ ਸਾਰਿਆਂ ਦੁਨੀਆਦਾਰਾਂ ਨੂੰ ਜਿੱਥੇ ਵੀ ਆਪਾਂ ਨੈਸ਼ਨਲ ਤੇ ਜਾਣਦੇ ਆ ਜਾ ਕਿਤੇ ਵੀ ਸਟੇਟ ਚੈਂਪੀਅਨਸ਼ਿਪ ਖੇਲਦੇ ਆ ਓਪਨ ਸਟੇਟ ਖੇਲਦੇ ਆ ਉਹਦੇ ਚ ਪੰਜਾਬ ਦੇ ਮੁੰਡਿਆਂ ਦਾ ਬਹੁਤ ਤਹਿਲਕਾ ਹੁੰਦਾ ਹਰ ਕੋਈ ਪਲੇਅਰ ਪੰਜਾਬ ਦੇ ਪਲੇਅਰਾਂ ਤੋਂ ਡਰਦਾ ਕਿ ਯਾਰ ਵਾਕੇ ਪੰਜਾਬ ਤੋਂ ਆਇਆ ਵਾ ਇਹ ਇਹਨਾਂ ਦੀ ਖਰਾਕ ਬਹੁਤ ਚੰਗੀ ਹੁੰਦੀ ਹੈ ਤੇ ਐਦਾ ਦੀ ਕੋਈ ਗੱਲ ਨਹੀਂ ਕਿ ਨਸ਼ੇੜੀਆਂ ਵਾਲੀ ਗੱਲ ਕਿਉਂਕਿ ਸਾਡੇ ਵੱਲੋਂ ਵੀ ਪੂਰੀ ਕਿਉਂਕਿ ਸਾਡੇ ਹੱਥ ਚ ਹੈ ਕੁਝ ਹੈ ਨਹੀਂ ਹੈ ਤਾਂ ਵੀ ਆਪਾਂ ਆਪਣੀ ਸੇਵਿੰਗਸ ਜੋੜ ਗਏ ਇਦਾਂ ਦੇ ਕੰਪੀਟੀਸ਼ਨ ਕਰਾਣੇ ਰਹਿੰਦੇ ਆ ਇਦਾਂ ਦੇ ਉਪਰਾਲੇ ਕਰਾਣੇ ਰਹਿੰਦੇ ਆ ਕਿ ਜਿਹੜਾ ਕਿ ਪੰਜਾਬ ਨੂੰ ਬਦਨਾਮ ਕੀਤਾ ਗਿਆ ਨਸ਼ਿਆਂ ਦੇ ਵਿੱਚ ਉਹ ਚੀਜ਼ਾਂ ਨੂੰ ਉਹ ਚੀਜ਼ ਦਾ ਜਿਹੜਾ ਕਲੰਕ ਆਪਾਂ ਦੂਰ ਕਰਨਾ ਚਾਹੁੰਦੇ ਆ ਇਹੋ ਜਿਹੇ ਇਵੈਂਟ ਕਰਾਣੇ ਰਹਿੰਦੇ ਆ ਤੇ ਸਰਕਾਰਾਂ ਨੂੰ ਵੀ ਇਹੀ ਬੇਨਤੀ ਕਰਦੇ ਆ ਕਿ ਪਲੀਜ਼ ਇਹੋ ਜਿਹੇ ਬੰਦਿਆਂ ਨੂੰ ਸਪੋਰਟ ਕਰੋ ਇੱਕ ਕੋਚ ਦਾ ਤਗੜਾ ਹੋਣਾ ਹੀ ਨਹੀਂ ਜ਼ਰੂਰੀ ਹੈ ਤਗੜਾ ਹੋਣ ਦੇ ਨਾਲ ਨਾਲ ਸੂਜਮਾਨ ਵੀ ਬੰਦਾ ਬਹੁਤ ਆ ਜਿਹੜਾ ਕਿ ਹਰ ਸਪੋਰਟ ਸਿਸਟਮ ਚ ਮਤਲਬ ਸਾਰੇ ਜਿੰਨੇ ਵੀ ਐਥਲੀਟਸ ਆ ਜਿੰਨੇ ਵੀ ਸਪੋਰਟਸ ਆ ਉਹਨਾਂ ਨੂੰ ਪੂਰੀ ਸਪੋਰਟ ਕਰਦੇ ਆ ਮੇਰੇ ਕੋ ਅੱਜ ਤੱਕ ਮੇਰੇ ਕੋ ਵੀ ਇਹਨਾਂ ਨੇ ਕਦੀ ਫੀਸ ਨਹੀਂ ਲਈ ਤੇ ਅੱਜ ਵੀ ਇਹਨਾਂ ਨੇ ਜਿਹੜੇ ਉਪਰਾਲੇ ਕੀਤੇ ਆ 18 ਸਾਲ ਤੋਂ ਘੱਟ ਜਿਹੜੇ ਵੀ ਪਲੇਅਰ ਖੇਡ ਰਹੇ ਆ ਉਹਨਾਂ ਦੀ ਫ੍ਰੀ ਐਂਟਰੀ ਐ ਡਿਸੇਬਲ ਹੈਂਡੀਕੈਪ ਜਿਹੜੇ 플레이 ਕਰ ਰਹੇ ਆ ਉਹਨਾਂ ਦੀ ਵੀ ਫ੍ਰੀ ਐਂਟਰੀ ਐ ਐਸੇ ਕੋਈ ਗੱਲ ਨਹੀਂ ਕਿ ਆਪਾਂ ਪੈਸਾ ਇਕੱਠਾ ਕਰਨ ਲਈ ਇਹ ਚੀਜ਼ਾਂ ਕਰਦੇ ਪਏ ਆ ਆਪਾਂ ਸਪੋਰਟਸ ਨੂੰ ਅੱਗੇ ਲਿਆਂਨ ਲਈ ਜਿਹੜੇ ਕਿ ਲੋੜਮੰਦ ਪਲੇਅਰ ਅਗੇ ਜਾਂ ਹਾਰਡ ਵਰਕ ਪਲੇਅਰ ਆ ਉਹਨਾਂ ਦੇ ਫਾਇਦੇ ਲਈ ਇਹ ਚੀਜ਼ਾਂ ਕਰ ਰਹੇ ਆ ਤੇ ਬਸ ਇਹੀ ਦੁਨੀਆਦਾਰੀਆਂ ਨੂੰ ਆਪਾਂ ਅਪੀਲ ਕਰਦੇ ਆ ਜੇ ਤੁਸੀਂ سپورਟ ਕਰਨੀਆਂ ਤੇ ਇਹੋ ਜਿਹੇ ਬੰਦਿਆਂ ਨੂੰ سپورਟ ਕਰੋ ਕਿਉਂਕਿ ਆ ਬੰਦਿਆਂ ਨੂੰ ਵੱਧ ਤੋਂ ਵੱਧ ਜੋੜ ਰਿਹਾ ਸਾਡੀ ਚ ਮੇਰਾ ਨਾਮ ਹਰਪੀ ਸਿੰਘ ਆ ਜੀ ਪ੍ਰੀਤਾ ਜੀਮ ਵਾਲੇ ਨਾਂ ਤੋਂ ਮੈਨੂੰ ਜਾਣਦੇ ਨੇ ਤੇ ਅਸੀਂ ਕੋਈ 10ਵਾਂ ਪੰਜਾਬ ਦਾ ਕੰਪੀਟੀਸ਼ਨ ਕਰਾ ਰਹੇ ਆ ਤੇ ਇੱਥੇ 150 ਤੋਂ ਪਲੱਸ ਪਲੇਅਰ ਆਏ ਨੇ ਪੰਜਾਬ ਦੇ ਵਿੱਚੋਂ ਪੂਰੇ ਚੋਂ ਤੇ ਵਧੀਆ ਪਾਰਟਿਸਿਪੇਟ ਕਰ ਰਹੇ ਨੇ ਵਧੀਆ ਕੰਪੀਟੀਸ਼ਨ ਚੱਲ ਰਿਹਾ ਹੈ ਬਾਕੀ ਇਹ ਆਰ ਬ레ਸਲਿੰਗ ਦਾ ਪੰਜੇ ਦਾ ਕੰਪੀਟੀਸ਼ਨ ਨੇ ਤੇ ਵਧੀਆ ਪਲੇਅਰ ਖੇਡ ਰਹੇ ਨੇ ਤੇ ਇਹ ਨਸ਼ਿਆਂ ਦੇ ਖਿਲਾਫ ਜੋ ਮਹਿੰਮ ਚਲਾਈ ਸੀ ਤੇ ਬਹੁਤ ਸੋਨਾ ਆਪਾਂ ਨੂੰ ਸਪੋਰਟ ਮਿਲੀ ਮੁੰਡਿਆ ਦੀ ਵਧੀਆ ਪਲੇਅਰ ਪਾਰਟਿਸਪੇਟ ਕਰ ਰਹੇ ਨੇ ਸਰ ਨੌਜਵਾਨਾਂ ਨੂੰ ਹਮੇਸ਼ਾ ਪੰਜਾਬ ਦੀ ਨੌਜਵਾਨ ਪੀੜੀ ਨੂੰ ਬਦਨਾਮ ਕੀਤਾ ਜਾਂਦਾ ਨਸ਼ੇੜੀ ਨੇਕੀ ਜੋ ਨਹੀਂ ਜੀ ਇਹ ਗੱਲ ਝੂਠਿਆ ਆ ਤੁਸੀਂ ਦੇਖ ਸਕਦੇ ਹੋ ਵੀ ਇਹ ਨਸ਼ਿਆਂ ਨਾਲ ਨਹੀਂ ਕੁਝ ਵੀ ਪੰਜਾਬ ਨੂੰ ਬਦਨਾਮ ਕਰਨ ਵਾਸਤੇ ਇਹ ਸਭ ਕੁਝ ਕੀਤਾ ਜਾਂਦਾ ਬਾਕੀ ਨਸ਼ੇ ਵੀ ਹੈਗੇ ਨੇ ਉਹ ਨਸ਼ਿਆਂ ਨੂੰ ਠੱਲ ਪਾਉਣ ਵਾਸਤੇ ਆਪਾਂ ਨੌਜਵਾਨਾਂ ਨੂੰ ਇਸ ਤਰ੍ਹਾਂ ਪ੍ਰੇਰਿਤ ਕਰਦੇ ਆਂ ਵੀ ਆਪਣਾ ਕੰਪੀਟੀਸ਼ਨ ਕੱਢੋ ਜੇਮਾ ਲਾਓ ਆਪਣੀ ਸਿਹਤ ਦਾ ਧਿਆਨ ਰੱਖੋ ਤਾਂ ਜੋ ਇਹ ਕੰਪੀਟੀਸ਼ਨ ਕਰਾਇਆ ਕੰਪੀਟੀਸ਼ਨ ਦੇ ਵਿੱਚ ਆਪਾਂ ਸਹੂਲਤਾਂ ਵੀ ਦਿੱਤੀਆਂ ਨੇ ਜਿਹੜੇ ਪਲੇਅਰ ਬਾਹਰੋਂ ਆਏ ਨੇ ਜਿਨ੍ਹਾਂ ਕੋ ਫੀਸ ਨਹੀਂ ਦਿੱਤੀ ਜਾਂਦੀ ਜਾਂ 18 ਸਾਲ ਤੋਂ ਘੱਟ ਉਮਰ ਵਾਲੇ ਇਹ ਨੇ ਉਹਨਾਂ ਕੋ ਆਪਾਂ ਕੋਈ ਐਂਟਰੀ ਫੀਸ ਨਹੀਂ ਲਈ ਠੀਕ ਹੈ ਜੀ ਤੇ ਜਾਂ ਜਿਹੜਾ ਕੋਈ ਹੈਂਡੀਕੈਪ ਆ ਉਹਨੂੰ ਵੀ ਆਪਾਂ ਐਂਟਰੀ ਫ੍ਰੀ ਕੀਤੀ ਆ ਜਿੱਤਣ ਵਾਲੇ ਨੂੰ ਜੀ ਦੇ ਜਿੱਤਣ ਵਾਲੇ ਨੂੰ ਜੀ ਆਪਾਂ ਵਧੀਆ ਨਾਮ ਹੈ ਟਰੋਫੀ ਆ ਮੈਡਲ ਆ ਕੈਸ਼ ਪ੍ਰਾਈਜ਼ ਆ ਤੇ ਪਲੱਸ ਸਪਲੀਮੈਂਟ ਆ ਬਾਕੀ ਇਸੀ ਸਪੋਰਟਸਮੈਨ ਦੇ ਨਾਲ ਪੂਰਾ ਮੋਢੇ ਨਾਲ ਮੋਢਾ ਜੋੜ ਕੇ ਤੁਰਦੇ ਆਂ ਵੀ ਕੋਈ ਵੀ ਪਲੇਅਰ ਜਿਹੜਾ ਕੋਈ ਮੀਡਲ ਕਲਾਸ ਜਾਂ ਕੋਈ ਫੀਸ ਨਹੀਂ ਖਰਚ ਸਕਦਾ ਉਹਨੂੰ ਆਪਾਂ ਕੋਈ ਐਂਟਰੀ ਨਹੀਂ ਕੋਈ ਫੀਸ ਨਹੀਂ ਆਪਾਂ ਫ੍ਰੀ ਆਫ ਕੋਸਟ ਕਰਾਇਆ ਉਹਨੂੰ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਹੋਣੀ ਹੈ ਪੰਜਾਬ ਸਰਕਾਰ ਨੂੰ ਇੱਕੋ ਅਪੀਲ ਹੈ ਜੀ ਜਿਹੜੇ ਪਲੇਅਰ ਨੈਸ਼ਨਲ ਖੇਡ ਕੇ ਆਏ ਨੇ ਜਿਸ ਤਰ੍ਹਾਂ ਅਲੀ ਆ ਮੇਰਾ ਸਟੂਡੈਂਟ ਆ ਪੰਜਾਬ ਨੈਸ਼ਨਲ ਮੈਂ ਕਿ ਇੰਡੀਆ ਖੇਡ ਕੇ ਆਇਆ ਵਾ ਕੋਈ ਇਹਨੂੰ ਨੌਕਰੀ ਜਾਂ ਜੌਬ ਬਹੁਤ ਕੋਸ਼ਿਸ਼ ਕਰ ਰਹੇ ਆ ਕਰ ਵੀ ਚੁੱਕੇ ਆ ਤੇ ਕਰ ਵੀ ਰਹੇ ਆ ਵੀ ਚਲੋ ਜੇ ਨੌਕਰੀ ਮਿਲ ਜਾਵੇ ਬੱਚੇ ਨੂੰ ਚਲੋ ਇਹ ਜੋ ਇਸ ਤਰ੍ਹਾਂ ਦੇ ਇਵੈਂਟ ਵਗੈਰਾ ਹੋਰ ਆਪਾਂ ਕਰਾਉਂਦੇ ਰਵਾਂਗੇ ਮੈਂ ਤੇ ਹੱਥ ਜੋੜ ਕੇ ਸਰਕਾਰ گاڑی ਇਹੋ ਅਪੀਲ ਕਰਦਾ ਵੀ ਸਾਡੇ ਵਾਲ ਵੀ ਸਪੋਰਟਸ ਵਾਲੇ ਮੁੰਡਿਆਂ ਵਾਲ ਵੀ ਧਿਆਨ ਦੇਣਾ ਚਾਹੀਦਾ ਵੀ ਜਿਹੜੇ ਗੇਮ ਕਰਦੇ ਨੇ ਤੇ ਉਹਨਾਂ ਦਾ ਕੋਈ ਸੋਚਿਆ ਜਾਵੇ ਨੌਜਵਾਨਾਂ ਨੂੰ ਨੌਜਵਾਨਾਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਆਪਣੇ ਇਲਾਕੇ ਦੇ ਅਮਰਸਰ ਦੇ ਜਿਹੜੇ ਮੇਰੇ ਲਾਗੇ ਲਾਗੇ ਜਿਹੜੇ ਜਿੰਨੇ ਵੀ ਇਲਾਕੇ ਨੇ ਉਹ ਅੱਗੇ ਵੀ ਉਹਨਾਂ ਨੂੰ ਪਤਾ ਵਾ ਵੀ ਮੈਂ ਕੋਈ ਪੈਸੇ ਨਾਲ ਪਿਆਰ ਨਹੀਂ ਕਰਦਾ ਜਿੰਨੇ ਵੀ ਮੁੰਡੇ ਨੇ ਉਹ ਆਪਣੇ ਕੋ ਮੇਰੇ ਕੋ ਐਕਸ਼ਨ ਲਾਉਂਦੇ ਨੇ ਕਿੰਨੇ ਕਈਆਂ ਕੋ ਮੁੰਡਿਆਂ ਕੋ ਤੁਸੀਂ ਪੁੱਛ ਵੀ ਸਕਦੇ ਹੋ ਵੀ ਮੈਂ ਫੀਸ ਲੈਂਦਾ ਹੀ ਨਹੀਂ ਕੋਈ ਹਿਸਾਬ ਨਹੀਂ ਹੁੰਦਾ ਮੇਰੇ ਕੋ ਫੀਸ ਕਿਦੀ ਆਈ ਜਾਂ ਨਹੀਂ ਆਈ ਮੈਂ ਹੁਣ ਫਿਰ ਅਪੀਲ ਕਰਦਾ ਵਾਂ ਜੇ ਮੁੰਡੇ ਕੋਈ ਆਪਣੇ ਅੰਮਰਸਰ ਦੇ ਵਿੱਚ ਫੀਸ ਨਹੀਂ ਦੇ ਸਕਦੇ ਮੇਰੇ ਜਿਮ ਚਾਨ 24 ਘੰਟੇ 24 ਦੇ ਵਿੱਚੋਂ 18 ਘੰਟੇ ਮੇਰਾ ਜਿਮ ਖੁੱਲਾ ਵਾ ਬਿਨਾ ਫੀਸ ਤੋਂ ਬਿਨਾ ਕੋਈ ਟੈਨਸ਼ਨ ਤੋਂ ਆਓ ਕੋਈ ਸੰਗੇ ਨਾ ਆਣ ਕੇ ਆਪਣੀ ਐਕਸਲ ਲਾਓ ਕੋਈ ਸਟੂਡੈਂਟ ਨੂੰ ਵੀ ਖਾਸ ਕਰਕੇ ਵੀ ਘਰੋਂ ਕਈ ਫੋਰਡ ਨਹੀਂ ਕਰ ਸਕਦੇ ਉਹਨਾਂ ਲਈ ਵੀ ਫਰੀ ਆ ਟ੍ਰੇਨਿੰਗ ਆ ਆਣ ਕੇ ਆਰਮਲੈਸ ਦੀ ਟ੍ਰੇਨਿੰਗ ਕਰੋ ਤੇ ਅਗਲੇ ਸਾਲ ਆਉਂਦੇ ਸਾਲ ਉਹ ਵੀ ਕੰਪੀਟੀਸ਼ਨ ਤੇ ਪਾਰਟਿਸਿਪੇਟ ਕਰਨਾ ਬਹੁਤ